ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦੇਣਾ, ਗਿਰ ਵੱਛੀ ਇਹ।
ਖੀਰੀ ਹੈ।
ਲਾਰੇ ਬਹੁਤ ਲਾਏ ਅੰਕਲ ਜੀ।
ਹਾਂਜੀ ਹਾਂ।
ਦੋਸਤੋ, ਅੰਕਲ ਦਾ ਕਹਿਣਾ ਸੀ, ਕਹਿੰਦਾ ਵੀ ਕੋਈ ਗੱਲ ਨਹੀਂ, ਲਾਰੇ ਜਿੰਨੇ ਮਰਜ਼ੀ ਲਾ ਲਓ, ਪਰ ਵੀਡੀਓ ਬਣਵਾਉਣੀ ਆ ਤਾਂ ਸੋਥੋਂ ਹੀ ਬਣਵਾਉਣੀ ਆ।
ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਨਾ ਆਪਾਂ ਸਾਨੀਪੁਰ ਪਿੰਡ ਦੇ ਵਿੱਚ ਪਹੁੰਚੇ ਹੈਗੇ। ਇੱਕ ਤਾਂ ਆ ਗਿਰ ਵੱਛੀ ਹੈ ਜਿਹੜੀ, ਇਹਦੀ ਡਿਟੇਲ ਲੈ ਕੇ ਦੇਵਾਂਗੇ ਬਾਈ ਕੋਲੇ, ਇਹ ਵਿਕਾਊ ਆ। ਤੇ ਅੱਗੇ ਆ ਗਿਆ ਇੱਕ ਬੁੱਲ, ਇਹ ਵੀ ਬਹੁਤ ਸੋਹਣਾ ਸੁਨੱਖਾ ਬੁੱਲ ਹੈਗਾ ਦੋਸਤੋ। ਬਾਕੀ ਆਪਾਂ ਇਹਦੀ ਵੀ ਡਿਟੇਲ ਲੈ ਕੇ ਦੇਵਾਂਗੇ ਤੇ ਆਜੋ ਆਪਾਂ ਬਾਈ ਜੀ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਪਹਿਲਾਂ ਤਾਂ ਨਾਮ ਦੱਸੋਗੇ, ਤੁਹਾਡਾ ਨਾਮ ਕੀ ਹੈ ਜੀ?
ਹਾਂਜੀ, ਮੇਰਾ ਨਾਮ ਦਿਲਬਰ ਸਿੰਘ, ਛੋਟਾ ਨਿਕਨੇਮ ਬੁੱਲਾ।
ਬੁੱਲਾ।
ਹਾਂਜੀ।
ਠੀਕ ਹੈ ਜੀ।
ਪਿੰਡ ਸਾਨੀਪੁਰ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ।
ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਪੈ ਜਾਂਦਾ ਜੀ।
ਹਾਂਜੀ।
ਤੇ ਨੇੜੇ ਆਪਣੇ GT road Sirhind.
Sirhind GT road. ਹਾਂਜੀ।
ਠੀਕ ਹੈ ਜੀ। ਜਿਵੇਂ ਮੈਂ ਪਹਿਲਾਂ ਕਿਹਾ ਵੀ ਇੱਕ ਤਾਂ ਅੰਕਲ ਕੋਲੇ ਜੇ ਗੱਲ ਕਰੀਏ ਵੱਛੀ ਆ ਗਈ ਹੈ ਨਾ ਜੀ, ਤੇ ਇੱਕ ਆ ਗਿਆ ਆਪਣੇ ਕੋਲੇ ਬੁੱਲ ਆ ਗਿਆ।
ਹਾਂਜੀ। ਹਾਂਜੀ।
ਤੇ ਆਪਾਂ ਪਹਿਲਾਂ ਜੇ ਗੱਲ ਕਰੀਏ ਵੱਛੀ ਤੋਂ ਸਟਾਰਟ ਕਰ ਲੈਂਦੇ ਹੈਗੇ।
ਹਾਂਜੀ।
ਤੇ ਸਰ, ਜੇ ਇਹਦੀ ਗੱਲ ਕਰੀਏ ਵੱਛੀ ਦੀ, ਹੁਣ ਇਹ ਗਿਰ ਨਸਲ ਦੇ ਵਿੱਚ ਪੈਂਦੀ ਹੈ।
ਹਾਂਜੀ।
ਤੇ ਇਹਦੀ ਮਤਲਬ ਕਿੰਨੀ ਕੁ ਉਮਰ ਹੋ ਗਈ ਜੀ?
ਇਹਦੀ ਉਮਰ 2 ਸਾਲ ਦੀ ਹੋ ਗਈ ਜੀ।
2 ਕੁ ਸਾਲ ਦੀ।
ਹਾਂਜੀ। ਤੋਂ ਘੱਟੇ ਹੈ, ਵੱਧ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹ ਮਤਲਬ ਇੱਕ ਵਾਰੀ ਕੋਈ ਹੀਟ 'ਚ ਆਈ ਹੈ?
ਇਹ ਹੀਟ 'ਚ ਆ ਲਈ ਇੱਕ ਵਾਰ।
ਠੀਕ ਹੈ ਜੀ।
ਇੱਕ ਵਾਰ ਅਸੀਂ ਖੰਝਾਤੀ ਇਹ ਪਹਿਲੀ ਹੀਟ, ਤੇ ਉਹ ਤੋਂ ਬਾਅਦ ਮੌਸਮ ਚੇਂਜ ਹੋਣ ਕਰਕੇ ਫਿਰ ਡਾਕਟਰ ਤੋਂ ਸਲਾਹ ਲਈ, ਇਹ ਕਹਿੰਦੇ, ਡਾਕਟਰ ਸਾਹਿਬ ਕਹਿੰਦੇ ਵੀ ਹੁਣ ਇਹ ਫਰਵਰੀ ਦੇ ਵਿੱਚ ਹੀਟ 'ਚ ਆਉਣਗੀਆਂ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਹੀਟ ਆਊਗੀ।
ਹਾਂ।
ਠੀਕ ਹੈ ਜੀ। ਤੇ ਇਹਦੀ ਜੇ ਗੱਲ ਕਰੀਏ ਆਪਾਂ ਰੇਟ ਦੀ ਸਰ, ਤੇ ਇਹਨਾਂ ਦਾ ਰੇਟ ਆਪਾਂ ਕਿੰਨਾ ਕੁ ਰੱਖਾਂਗੇ?
ਇਹ ਰੇਟ ਕਰਾਉਣ ਨੂੰ ਤਾਂ ਜੀ ਚਾਹੇ 20,000 ਰੁਪਇਆ ਕਰਾ ਲਓ, ਆਪਾਂ 15 ਦੀ ਦੇ ਦੇਂਗੇ।
ਠੀਕ ਹੈ ਜੀ। 15 ਦੀ ਦੇ ਦਾਂਗੇ।
ਹਾਂਜੀ।
ਠੀਕ ਹੈ ਜੀ। ਤੇ ਲਓ ਸਰ, ਮੈਂ ਇੱਕ ਵਾਰ ਦਿਖਾ ਦਾਂ। ਦੇਖੋ ਦੋਸਤੋ ਹਨਾ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ, ਗਿਰ ਵੱਛੀ ਇਹ ਖੀਰੀ ਆ।
ਖੀਰੀ ਹੈ।
ਦੇਖੋ ਤੁਸੀਂ ਹਨਾ, ਕੰਨਾਂ ਕੁੰਨਾਂ ਦੇ ਤੁਸੀਂ ਇਹ ਦੇਖ ਲਓ। ਬਾਕੀ ਦੁੱਧ ਇਹ ਵੀ ਬਹੁਤ ਚੰਗਾ ਦਿੰਦੀਆਂ ਹੁੰਦੀਆਂ ਦੋਸਤੋ। ਬਾਕੀ ਆਜੋ ਮਾੜੀ ਜਿਹੀ ਖੋਲ ਕੇ ਦਿਖਾ ਦਈਏ ਤੇ ਥੱਲੋਂ ਅਡਰ ਦੀ ਕੁਆਲਿਟੀ ਵੀ ਮੈਂ ਤੁਹਾਨੂੰ ਦਿਖਾ ਦਿੰਦਾ।
ਹਾਂਜੀ।
ਥਣ ਹੈਗਾ ਜਿਹੜਾ ਕੱਲਾ ਕੱਲਾ, ਥੋੜਾ ਜਿਹਾ ਉੱਪਰਾ ਜਿਹਾ ਜ਼ਰੂਰ ਕਰਦੀ ਹੈ। ਇਹ ਥਣ ਬਹੁਤ ਸੋਹਣਾ ਲੱਗਿਆ ਤੁਹਾਨੂੰ ਨਾ ਦਿਸੇ ਹਨਾ।
ਬਸ ਪੁੱਤ,
ਇਹ
ਬਸ ਬਸ ਪੁੱਤ, ਬਸ ਬਸ।
ਦੇਖੋ ਲੈ, ਤੇ ਹੁਣ ਦੂਰ ਤੋਂ ਤੁਸੀਂ ਕੈਮਰੇ ਨਾਲ ਦੇਖ ਪਰਖ ਲਓ। ਬਾਕੀ ਖੋਲਣ ਦੀ ਲੋੜ ਨਹੀਂ, ਮੈਨੂੰ ਲੱਗਦਾ ਇਹ ਭੱਜੂਗੀ ਹਨਾ ਜੀ।
ਹਾਂਜੀ।
ਤੇ 20,000 ਰੁਪਿਆ ਰੇਟ ਹੈ, ਵੈਸੇ 15,000 ਦੀ ਦੇਣੀ ਹੈਗੀ। ਤੇ ਆਜੋ ਅੱਗੇ ਆਪਾਂ ਇਹਦੀ ਜਾਣਕਾਰੀ ਲੈਂਦੇ ਹਾਂ ਬੁੱਲ ਦੀ। ਤੇ ਅੰਕਲ ਜੀ, ਜੇ ਇਸ ਬੁੱਲ ਦੀ ਗੱਲ ਕਰੀਏ ਆਪਾਂ,
ਹਾਂਜੀ।
ਇਹਦੀ ਡਿਟੇਲ ਦੱਸੋਗੇ ਸਾਨੂੰ?
ਹਾਂਜੀ, ਇਹਦੀ ਮਾਂ ਦਾ ਰਿਕਾਰਡ 14 ਕਿਲੋ ਦਾ।
ਠੀਕ ਹੈ ਜੀ।
ਸਾਡੇ ਪਿੰਡੇ ਇਹਦੀ ਮਾਂ ਸੀ, ਪਿੰਡ ਤੋਂ ਹੀ ਇਹ ਛੋਟਾ ਹੁੰਦਾ ਖਰੀਦ ਲਿਆ ਸੀ ਮੈਂ।
ਠੀਕ ਹੈ ਜੀ। ਠੀਕ ਹੈ ਜੀ।
14 ਕਿਲੋ ਇਹਦੀ ਮਾਂ ਦਾ ਰਿਕਾਰਡ ਹੈ।
ਠੀਕ ਹੈ ਜੀ।
ਵੈਸੇ ਇਹ ਨਹੀਂ ਪਤਾ ਹੈਗਾ ਵੀ ਇਹ ਕਿਹੜੇ ਟੀਕੇ ਦਾ, ਕੀ ਇਹਦੀ ਮਾਂ ਕਿਹੜੇ ਟੀਕੇ ਦੀ ਸੀ, ਇਹ ਨਹੀਂ ਮੈਨੂੰ ਪਤਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਇਹ ਬਹੁਤ ਸੋਹਣੀ ਗੱਲ ਹੈ ਜੀ। ਦੇਖੋ ਗੱਲ ਵੀ ਕੀਤੀ ਹੈ ਹਨਾ ਵੀ ਸੱਚ ਤੇ ਇੱਕ ਨਹੀਂ ਐਵੇਂ ਮਤਲਬ ਕਹਿ ਦਿੰਦੇ ਆ ਵੀ ਆਹ ਦੇਖੋ ਥੱਲੋਂ ਬੜਾ ਸਾਫ ਸੂਫ ਹੈ ਹਨਾ ਜੀ।
ਹਾਂਜੀ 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 ਹਾਂਜੀ।
ਤੇ
ਸਿਆਊ ਸੀਲ ਬਹੁਤ ਹੈ।
ਠੀਕ ਹੈ ਜੀ। ਮੱਝਾਂ ਕ੍ਰਾਸ ਵਗੈਰਾ ਵੀ ਕਰਦਾ ਹੋਊ?
ਹਾਂਜੀ ਕਰਦਾ ਜੀ, ਜੰਪ ਲਾਉਂਦਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਜੇ ਹੁਣ ਆਪਾਂ ਬਣਤਰ ਇਹਦੀ ਦੇਖ ਗਏ ਹਨਾ ਵੀ ਕੱਦ ਵੀ ਕੋਈ ਬਾਹਲਾ ਜ਼ਿਆਦਾ ਨਹੀਂ ਹੈਗਾ, ਦਰਮਿਆਨੇ ਕੱਦ ਦਾ ਹਨਾ, ਉਹ ਠੰਡਾ ਸੀਲ ਆ ਗਿਆ।
ਹਾਂਜੀ। ਹਾਂ, ਦਰਮਿਆਨੇ ਕੱਦ 'ਚ। ਹਾਂਜੀ, ਠੰਡਾ ਸੀਲ ਬਹੁਤ ਹੈ।
ਠੀਕ ਹੈ ਜੀ। ਤੇ ਅੰਕਲ 5 ਸਾਲ ਦੀ, ਠੀਕ ਹੈ, ਪੰਜਵਾਂ ਸਾਲ ਲੱਗਿਆ ਹੋਇਆ, ਪੂਰਾ ਨਹੀਂ ਹੋਇਆ।
5 ਸਾਲ ਦੀ ਉਮਰ ਹੈ ਜੀ ਇਹਦੀ, ਪੰਜਵਾਂ ਸਾਲ ਲੱਗਿਆ ਹੋਇਆ ਇਹਨੂੰ, ਪੂਰਾ ਨਹੀਂ ਹੋਇਆ ਅਜੇ। ਹਾਂਜੀ
ਠੀਕ ਹੈ ਸਰ। ਤੇ ਸਰ ਜੇ ਇਹਦੀ ਹੁਣ ਆਪਾਂ ਰੇਟ ਕੀ ਰਹੂ ਇਹਦਾ, ਤੇ ਜਿਹੜਾ ਕੀ ਮਤਲਬ ਆਪਣੇ ਨੇੜੇ ਤੇੜੇ ਦੇ ਕਿਸੇ ਪਿੰਡ ਨੂੰ ਸਹੂਲਤ ਮਿਲ ਸਕੇ ਹਨਾ, ਉਹ ਜਿਸ ਹਿਸਾਬ ਦਾ ਮਤਲਬ ਵੀ ਆਪਾਂ ਰੇਟ
ਹਾਂਜੀ। ਰੇਟ ਇਹਦਾ ਕਰਿਆ ਜੀ 1,10,000 ਰੁਪਈਆ ਜੀ।
1,10,000 ਦੇਵੋਗੇ ਕਿੰਨੇ ਦਾ ਫਿਰ?
ਹਾਂਜੀ, ਦਿਓ, ਤੁਹਾਡਾ ਮਾਣ ਕਰ ਦੇਂਗੇ ਜ਼ਰੂਰ ਜੀ। ਇਹਦੇ ਵਿੱਚੋਂ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਦਾ ਜ਼ਰੂਰ ਮਾਣ ਆਦਰ ਕਰਾਂਗੇ, ਵੱਧ ਤੋਂ ਵੱਧ ਕਰਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਚਲੋ ਬਹੁਤ ਬਹੁਤ ਧੰਨਵਾਦ ਅੰਕਲ। ਬਾਕੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਤੁਸੀਂ ਸਾਨੂੰ ਮਤਲਬ ਮੈਂ ਤੁਹਾਨੂੰ ਲਾਰੇ ਬਹੁਤ ਲਾਏ,
Thank you ਜੀ। ਹਾਂ
ਲਾਰੇ ਬਹੁਤ ਲਾਏ ਅੰਕਲ ਜੀ ਦਾ।
ਹਾਂਜੀ, ਹਾਂ
ਦੋਸਤੋ ਅੰਕਲ ਦਾ ਕਹਿਣਾ ਸੀ, ਕਹਿੰਦਾ ਵੀ ਕੋਈ ਗੱਲ ਨਹੀਂ ਲਾਰੇ ਜਿੰਨੇ ਮਰਜ਼ੀ ਲਾ ਲਓ, ਪਰ ਵੀਡੀਓ ਬਣਵਾਉਣੀ ਆ ਤਾਂ ਸੋਥੋਂ ਹੀ ਬਣਵਾਉਣੀ ਆ।
ਹਾਂ ਬਿਲਕੁਲ।
ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਤੇ ਅੰਕਲ ਇੱਕ ਆਪਣਾ ਸੰਪਰਕ ਨੰਬਰ ਜ਼ਰੂਰ ਦੱਸ ਦਿਓ।
ਹਾਂਜੀ, ਸੰਪਰਕ ਨੰਬਰ ਹੈਗਾ ਜੀ 94786 08433।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਅੰਕਲ ਲਾਸਟ ਤੇ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇੱਕ ਵਾਰੀ ਫੇਰ ਮੈਂ ਸਾਰੇ ਪਸ਼ੂਆਂ ਦੇ ਜਿਹੜਾ ਹੈਗਾ ਕੈਮਰਾ ਲਾ ਕੇ ਤੁਹਾਨੂੰ ਦਿਖਾ ਦਿੰਦਾ, ਵੀਡੀਓ ਕਿਵੇਂ ਲੱਗੀ ਹੈ ਨਾ ਜ਼ਰੂਰ ਕਮੈਂਟ ਕਰਕੇ ਦੱਸਿਓ।
ਸ਼ੁਕਰੀਆ ਜੀ।
ਬਾਕੀ ਜਿੰਨੇ ਵੀ ਵੀਰ ਵੀਡੀਓ ਸ਼ੇਅਰ ਕਰ ਦਿੰਦੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਜੇ ਕਿਸੇ ਨੇ ਗਿਰ ਨਸਲ ਦੇ ਉੱਤੇ ਕੰਮ ਕਰਨਾ ਦੋਸਤੋ, ਤੇ ਇਹ ਜਿਹੜੀ ਹੈਗੀ ਗਿਰ ਵੱਛੀ ਹੈ ਜਿਹੜੀ ਬਹੁਤ ਸੋਹਣੀ ਹੈ, ਚੰਗਾ ਦੁੱਧ ਕੱਢਦੀ ਹੁੰਦੀ ਆ। ਬਾਕੀ ਇਹ ਜਿਹੜੇ ਹੈਗੇ ਬਾਕੀ ਦੇ ਘਰੇ ਪਸ਼ੂ ਰੱਖੇ ਹੋਏ ਆ। ਠੀਕ ਹੈ ਵੀ, ਧੰਨਵਾਦ ਜੀ ਸਾਰਿਆਂ ਦਾ।